ਹਰਖ ਸੋਗ ਜਾ ਕੈ ਨਹੀਂ ਬੈਰੀ ਮੀਤ ਸਮਾਨ, ਕਹੁ ਨਾਨਕ ਸੁਨ ਰੇ ਮਨਾ ਮੁਕਤ ਤਾਹੇ ਤੈ ਜਾਨ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਆਪਣੇ ਪੰਦਰਵੇਂ ਸ਼ਲੋਕ ਰਾਹੀਂ ਜੋ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਹਰਖ ਸੋਗ ਜਾ ਕੈ ਨਹੀਂ, ਜਿਸ ਮਨੁੱਖ ਉੱਤੇ ਬਾਹਰੀ ਥੋੜ੍ਹ ਚਿਰੀ ਖੁਸ਼ੀ ਅਤੇ ਦੁੱਖ ਚਿੰਤਾ ਆਪਣਾ ਜ਼ੋਰ ਨਹੀਂ ਪਾ ਸਕਦੇ, ਜਾਣੀ ਕਿ ਜੋ ਮਨੁੱਖ ਨਾ ਤਾਂ ਬਾਹਰੀ ਖੁਸ਼ੀ ਵਿੱਚ ਆਪਣੇ ਆਪੇ ਤੋਂ ਬਾਹਰਾ ਹੁੰਦਾ ਹੈ ਤੇ ਨਾ ਹੀ ਵਕਤੀ ਦੁੱਖ ਜਾਂ ਚਿੰਤਾ ਵਿੱਚ ਢਹਿੰਦੀ ਕਲਾ ਵਿੱਚ ਜਾਂਦਾ ਹੈ। ਵੈਰੀ ਮੀਤ ਸਮਾਨ, ਤੇ ਜੋ ਮਨੁੱਖ ਵੈਰੀ ਮਿੱਤਰ ਵਾਲਾ ਫਰਕ ਭੇਦ ਭਾਵ ਰੱਖ ਕੇ ਨਹੀਂ ਚੱਲਦਾ, ਸਭ ਨਾਲ ਇਕਸਾਰ ਵਿਵਹਾਰ ਕਰਦਾ ਹੈ। ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾਹੇ ਤੈ ਜਾਨ। ਗੁਰੂ ਨੌਵੇਂ ਪਾਤਸ਼ਾਹ ਜੀ ਆਖਦੇ ਨੇ, ਹੇ ਮਨਾ ਸੁਣ ਜਾਣ, ਐਸਾ ਮਨੁੱਖ ਪਰਾਈ ਈਰਖਾ, ਛਲਾਵੇ, ਮਾਇਆ ਦੇ ਬੰਧਨ ਤੋਂ ਅਸਲ ਮਾਇਨੇ ਵਿੱਚ ਮੁਕਤ ਹੈ।